ਆ, ਲੋਕਾਂ ਨੂੰ ਐਵੇਂ ਹੀ ਡਰਾਇਆ ਆ, ਭੋਲੇ ਭਾਲੇ ਲੋਕਾਂ ਨੂੰ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਔਰਤਾਂ, ਕੁੜੀਆਂ ਇਹਨਾਂ ਪਖੰਡੀਆਂ ਕੋਲ ਜਾਂਦੀਆਂ। ਇਸ ਦੀ ਸ਼ਕਲ ਦਿਖਾਉਣਾ ਮੈਂ ਤੁਹਾਨੂੰ ਮੇਰੇ ਸਾਲੇ ਦੀ, ਠੀਕ ਹੈ ਨਾ? ਮੈਂ ਗਾਲਾਂ ਕਿਉਂ ਦੇਈ ਜਾ ਰਿਹਾ ਆ? ਕਿਉਂਕਿ ਮੈਂ ਲੋਕਾਂ ਦੇ ਦਿਲਾਂ 'ਚੋਂ ਡਰ ਚੱਕਣਾ ਆ। ਲੋਕਾਂ ਨੂੰ ਡਰਾਇਆ ਜਾਂਦਾ ਆ ਭਈ ਏਦਾਂ ਉਦਾਂ, ਇਹਨਾਂ ਨੂੰ ਕੁਛ ਕਿਹਾ ਤਾਂ ਤੁਹਾਡਾ ਆਹ ਹੋ ਜੂ, ਉਹ ਹੋ ਜੂ। ਕੁਛ ਨਹੀਂ ਹੁੰਦਾ ਲੋਕੋ, ਮੈਂ ਗਾਲਾਂ ਦਿੰਨਾ ਇਹਨਾਂ ਨੂੰ, ਠੀਕ ਹੈ ਨਾ? ਕੁਛ ਨਹੀਂ ਕਰ ਸਕਦੇ। ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਦੱਸੋ ਇਹਨਾਂ ਪਖੰਡੀਆਂ ਬਾਰੇ। ਆ ਦੇਖੋ ਕੁੜੀ ਕਿੰਨੀ ਸੋਹਣੀ ਆ, ਹੈਂ। ਦੇਖੋ ਯਾਰ ਕਿੱਦਾਂ ਦੇ ਕੰਮਾਂ 'ਚ ਇਹ ਲੱਗੀਆਂ ਹੋਈਆਂ ਆ, ਠੀਕ ਹੈ ਨਾ? ਇਸ ਦੀਆਂ ਹੋਰ ਤਸਵੀਰਾਂ ਦਿਖਾਉਣਾ। ਇਹਨਾਂ ਸਾਲਿਆਂ ਨੂੰ ਪੱਠੇ ਲਿਆਉਣ ਤੇ ਰੱਖਿਆ ਹੋਵੇ ਤੇ ਰੱਖਿਆ ਹੋਵੇ ਇਹਨਾਂ ਨੂੰ ਛੱਲੀਆਂ 'ਚ ਉਹ ਪਾਉਣ ਤੇ ਯੂਰੀਆ, ਫਿਰ ਪਤਾ ਚੱਲੇ ਇਹਨਾਂ ਨੂੰ ਕਿੱਦਾਂ ਹੁੰਦੀਆਂ ਕਮਾਈਆਂ। ਹਾਂਜੀ, ਖਾ ਖਾ ਐਵੇਂ ਹੀ ਰੱਜੀ ਜਾਂਦੇ ਆ ਤੇ ਲੋਕਾਂ ਨੂੰ ਸਦਾਈ ਇਹਨਾਂ ਨੇ ਕੀਤਾ ਆ। ਤਸਵੀਰਾਂ ਇਸ ਦੀਆਂ ਹੋਰ ਸ਼ੋਅ ਕਰਦਾ, ਚਲਦੀ ਚਲਦੀ ਸ਼ੇਅਰ ਕਰੀ ਚਲੋ ਸਾਰੇ, ਠੀਕ ਹੈ ਜੀ? ਤੇ ਆ ਜਾਓ ਇਸ ਦੀਆਂ। ਓਹੋ, ਆ ਕੈਮਰਾ ਘੁੰਮ ਗਿਆ, ਇੱਕ ਸਕਿੰਟ। ਚੱਕਰ ਪਈ ਜਾਂਦੇ ਆ, ਚੱਕਰ ਪਈ ਜਾਂਦੇ, ਬਾਬਾ ਸ਼ਕਤੀ ਮਾਰੀ ਜਾਂਦਾ ਮੇਰਾ ਸਾਲਾ ਕਾਲਾ ਸੂਰ। ਦੇਖੋ ਤਾਂ ਸਹੀ, ਨਾ ਬੰਦਾ ਨਾ ਬੰਦੇ ਦੀ ਜਾਤ, ਕਿਸ ਪਾਸਿਓਂ ਇਹ ਬੰਦਾ ਆ, ਨਾ ਬੰਦਾ ਨਾ ਔਰਤ, ਠੀਕ ਹੈ ਨਾ? ਸੋ ਤੁਸੀਂ ਦੱਸਿਓ ਬਾਈ ਜੀ, ਤੁਸੀਂ ਡਰਦੇ ਇਹਨਾਂ ਤੋਂ? ਮੈਂ ਤਾਂ ਨਹੀਂ ਡਰਦਾ, ਮੈਂ ਇਸ ਨੂੰ ਗਾਲਾਂ ਦੇਊਂਗਾ 3600। ਮੈਂ ਇਸ ਕੱਲੇ ਦੀ ਨਹੀਂ, ਬਾਕੀ ਹੋਰ ਵੀ ਪਖੰਡੀਆਂ ਦੀ ਰੇਲ ਇਦਾਂ ਹੀ ਇਹਨਾਂ ਦੀ ਮੈਂ ਇਦਾਂ ਹੀ ਬੈ ਕਰਾਉਣੀ ਆ, ਠੀਕ ਹੈ ਨਾ? ਭੋਲੇ ਭਾਲਿਓ ਲੋਕੋ, ਤੁਸੀਂ ਆਪਣੇ ਪੈਸੇ ਆਪਣੇ ਕੰਮਕਾਰ ਛੱਡ ਕੇ ਇਹਨਾਂ ਨੂੰ ਦੇਈ ਜਾਂਦੇ ਆ। ਦੇਖੋ ਹੈ ਕਿੱਦਾਂ ਇਹ, ਇਹਦਾ ਭਾਰ ਦੇਖ ਲਓ ਬਾਈ ਜੀ ਕਿੰਨਾ ਹੋਣਾ ਹੈ। ਓਪਨ ਕਬੱਡੀ 'ਚ ਖੇਲ ਸਕਦਾ ਆ ਮੇਰਾ ਸਾਲਾ। ਬੂਥਾ ਤਾਂ ਦੇਖੋ ਇਹਦਾ, ਦੇਖੋ ਹੈ, ਆ ਦੇਖੋ ਦਾ ਕਿੱਡਾ ਹੈ ਓਏ ਯਾਰ, ਖਾ ਖਾ ਕੇ ਮੁਫਤ ਦੀਆਂ ਲੋਕਾਂ ਦੇ ਸਿਰੋਂ ਦੇਸੀ ਘੇ ਦੇ ਪਰੌਂਠੇ। ਹੋਰ ਇਸ ਦੀਆਂ ਤਸਵੀਰਾਂ ਦਿਖਾਉਣਾ, ਸ਼ੇਅਰ ਕਰੀ ਚਲੋ ਚਲਦੀ ਚਲਦੀ, ਜ਼ਿਆਦਾ ਤੋਂ ਜ਼ਿਆਦਾ ਆਪਾਂ ਲੋਕਾਂ ਨੂੰ ਅਵੇਅਰ ਕਰਨਾ, ਦੱਸਣਾ ਇਹਨਾਂ ਪਖੰਡੀਆਂ ਦੇ ਬਾਰੇ। ਹੋਰ ਇਸ ਦੀਆਂ ਤਸਵੀਰਾਂ ਤੁਹਾਨੂੰ ਸ਼ੋਅ ਕਰਦਾ ਆ, ਠੀਕ ਹੈ ਨਾ? ਤੇ ਕਰੀ ਚਲੋ ਸਾਰੇ ਹੀ। ਇਹ ਆ ਦੇਖੋ ਬਾਈ ਜੀ, ਹੈ ਆਹ ਮਰਦਾਂ ਵਾਲੇ ਕੰਮ ਆ, ਮਰਦਾਂ ਵਾਲੇ ਕੰਮ ਆ। ਆਹ ਮਹਿੰਦੀਆਂ ਲਾਉਂਦਾ, ਮਰਦ ਕਦੀ ਮਹਿੰਦੀਆਂ ਲਾਉਂਦੇ ਹੁੰਦੇ ਆ? ਦੱਸੋ ਤਾਂ, ਆ ਦੱਸੋ ਫਿਰ। ਹੁਣ ਉਹੀ ਤਾਂ ਗੱਲ ਆ, ਸਾਡੇ ਉੱਥੇ ਜ਼ਿਆਦਾ ਬੱਲੂ ਜਿਹੇ ਤੇ ਮੈਡ ਸੰਧੂ ਜਿਹੇ ਕਿਉਂ ਪੈਦਾ ਹੋਈ ਜਾਂਦੇ? ਕਿਉਂਕਿ ਐਦਾਂ ਦੇ ਬਾਬਿਆਂ ਕੋਲ ਬੀਬੀਆਂ ਜਾਂਦੀਆਂ ਆ ਤੇ ਫਿਰ ਬੀਬੀਆਂ ਨੇ ਨਿਆਣੇ ਵੀ ਉਦਾਂ ਦੇ ਹੀ ਪੈਦਾ ਕਰਨੇ, ਠੁਮਕੇ ਮਾਰਨ ਵਾਲੇ। ਆ ਦੇਖੋ ਤਾਂ ਸਾਲਿਆ, ਔਰਤਾਂ ਵਾਲੇ ਤੇਰੇ ਸਾਰੇ ਕੰਮ ਆ, ਠੀਕ ਹੈ ਨਾ? ਅਖੇ ਜੀ ਬਾਬਾ ਜੀ ਏਦਾਂ ਕਰਨੀ ਵਾਲੇ ਕੁਰਨੀ ਵਾਲੇ, ਮੈਂ ਛਿੱਤਰ ਲਾਇਆ ਹੋਵੇ ਤੇ ਜਦ ਤੱਕ ਮਾਰੀ ਜਾਵੇ, ਮਾਰੀ ਜਾਵੇ, ਮਾਰੀ ਜਾਵੇ। ਹੋਰ ਤਸਵੀਰਾਂ ਇਸ ਦੀਆਂ ਸ਼ੋਅ ਕਰਦਾ, ਠੀਕ ਹੈ ਨਾ? ਸੋ ਸਾਰੇ ਹੀ ਦੱਸਿਓ ਇਹਨਾਂ ਬਾਰੇ, ਠੀਕ ਹੈ ਜੀ? ਤੇ ਹਾਂ, ਇਹਦੀ ਸ਼ਕਲ ਦੇਖ ਕੇ ਉਲਟੀ ਆਉਂਦੀ ਆ ਤੇ ਇਸ ਦੇ ਪੈਰ ਧੋ ਕੇ ਪੀਂਦੀਆਂ। ਉਹ ਮਰ ਜਾਓ ਤੁਸੀਂ, ਕਿੱਥੇ ਤੁਸੀਂ ਬੇੜਾ ਕੀਤਾ ਆ ਸਾਡੇ ਪੰਜਾਬੀ ਸੂਬੇ ਦਾ। ਮਰਦੀਆਂ ਕਿਉਂ ਨਹੀਂ ਤੁਸੀਂ? ਗਾਲਾਂ ਹੀ ਨਿਕਲਦੀਆਂ ਮੂੰਹੋਂ ਯਾਰ। ਇਸ ਦੇ ਪੈਰ ਧੋ ਕੇ ਪੀਂਦੀਆਂ, ਦੇਖੋ ਤਾਂ ਸਹੀ, ਉਲਟੀ ਨਹੀਂ ਆਉਂਦੀ ਦੇਖ ਕੇ ਕਾਲੇ ਸੂਰ ਨੂੰ, ਕਲਮੂਹੇ ਨੂੰ, ਠੀਕ ਹੈ ਨਾ? ਕਿੱਦਾਂ ਸੱਚੀ ਮੈਂ ਗਾਲਾਂ ਨਹੀਂ ਦੇ ਸਕਦਾ, ਆਪਾਂ ਨੂੰ ਪਰਿਵਾਰ ਦੇਖਦੇ ਆ, ਗਾਲਾਂ ਤੋਂ ਥੋੜਾ ਕੰਮ ਤਾਂ ਨਹੀਂ ਹੈਗਾ। ਕਿੰਨੇ ਨਵੇਂ ਕੱਪੜੇ ਆ, ਕਿੱਦਾਂ, ਹਾਂਜੀ, ਘੜੀਆਂ ਦੇਖੋ, ਐਨਕਾਂ ਦੇਖੋ, ਕਾਰਾਂ ਦੇਖੋ, ਪੈਰ ਧੋ ਕੇ ਪੀਂਦੀਆਂ ਇਸ ਦੇ, ਹੈਂ। ਇਦਾਂ ਦੇ ਕਣਕ ਦਾ ਉਹ ਕਰਨ ਲਈ ਰੱਖੇ ਹੁੰਦੇ ਸੀ ਆਪਾਂ, ਹਾਂਜੀ। ਤੇ ਸ਼ਕਲੋਂ ਪੰਜਾਬੀ ਵੀ ਨਹੀਂ ਮੈਨੂੰ ਤਾਂ ਦਿਖ ਰਿਹਾ, ਪਤਾ ਨਹੀਂ ਹੋਰ ਯੂਪੀ ਦਾ ਹੀ ਹੋਣਾ ਆ ਕਿਤੇ ਉਹ। ਤੇ ਉਸ ਨੂੰ ਪਤਾ ਚੱਲਿਆ ਵੀ ਉੱਥੇ ਅਨਪੜ੍ਹ ਬੀਬੀਆਂ ਹੈਗੀਆਂ ਆ, ਉਹਨਾਂ ਨੇ ਕਹਿਣਾ ਬਾਬਾ ਜੀ ਕਰਨੀ ਵਾਲੇ ਆ, ਏਦਾਂ ਆ, ਉਦਾਂ ਆ, ਦੋ ਚਾਰ ਗੱਲਾਂ ਦੱਸ ਦੋ। ਤੇ ਉਹ ਤਾਂ ਇੱਕ ਅੱਧੇ ਨੂੰ ਸਹੀ ਬੈਠ ਹੀ ਜਾਂਦੀਆਂ ਵੀ ਤੁਹਾਡੇ ਆਹ ਆ, ਤੁਹਾਨੂੰ ਕਦੀ ਆਹ ਹੋਇਆ ਹੋਣਾ, ਤੁਹਾਡੇ ਇਸ ਦੀ ਮੌਤ ਹੋਈ ਹੋਣੀ। ਮੈਂ ਇੰਡੀਆ ਤੋਂ ਬੈਨ ਆ, ਨਹੀਂ ਤਾਂ ਮੈਂ ਵੀ ਬਾਬਾ ਹੀ ਹੋ ਜਾਣਾ ਸੀ ਇੰਡੀਆ ਕੇ। ਦੱਸੋ ਯਾਰ, ਕੋਈ ਕੰਮ ਹੈ ਇਸ ਦਾ ਪੈਰ ਧੋਣ ਵਾਲਾ? ਪੈਰ ਧੋ ਕੇ ਪਾਣੀ ਪੀਂਦੀਆਂ, ਓਹੋ ਹੋ ਹੋ, ਜਿਸ ਦੀ ਸ਼ਕਲ ਦੇਖ ਕੇ ਹੀ। ਹੋਰ ਵੀ ਸ਼ੋਅ ਕਰਦਾ ਤੁਹਾਨੂੰ। ਸੋ ਚਲਦੀ ਚਲਦੀ ਬਾਈ ਸ਼ੇਅਰ ਕਰੀ ਚਲੋ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਅਵੇਅਰ ਕਰਨਾ ਆਪਾਂ, ਠੀਕ ਹੈ ਜੀ। ਤੇ ਆਹ ਦੇਖੋ, ਆਹ ਦੇਖੋ, ਆਹ ਦੇਖੋ, ਹੈਂ, ਆਹ ਤਸਵੀਰ ਦੇਖੋ ਯਾਰ, ਕਿੱਦਾਂ ਦੇ ਲੋਕ ਆ ਜਿਨ੍ਹਾਂ ਦੀਆਂ ਘਰ ਦੀਆਂ ਆ, ਧੀਆਂ ਆ, ਭੈਣਾਂ ਆ, ਪਤਨੀਆਂ, ਉਹ ਰੋਕਦੇ ਨਹੀਂਗੇ। ਦੇਖੋ ਕੱਪੜੇ ਦੇਖੋ ਤੁਸੀਂ ਬਾਈ, ਇਸ ਦੇ ਕੱਪੜੇ ਮਹਿੰਗੇ ਮਹਿੰਗੇ ਆ ਯਾਰ, ਹੈਂ। ਇਹ ਇਸ ਨੇ ਕਦੀ ਕੋਈ ਦਿਹਾੜੀ ਥੋੜੋ ਲਾਈ ਮੇਰੇ ਸਾਲੇ ਨੇ। ਸੋ ਮੈਂ ਵੱਧ ਤੋਂ ਵੱਧ ਇਸ ਨੂੰ ਗਾਲਾਂ ਤਾਂ ਦੇ ਰਿਹਾ, ਮੈਂ ਲੋਕਾਂ ਦੇ ਦਿਲਾਂ 'ਚੋਂ ਡਰ ਉਹ ਕਰਨਾ ਵੀ ਭਰਾਵੋ, ਕੋਈ ਸ਼ਕਤੀ ਨਹੀਂ ਹੁੰਦੀ ਇਹਨਾਂ 'ਚ, ਠੀਕ ਹੈ ਨਾ? ਸੋ ਦਿਹਾੜੀ ਲਾਉਣ ਦੇ ਮਾਰੇ ਇਹਨਾਂ ਨੇ ਚੰਗਾ ਕੰਮ ਉਹ ਕੀਤਾ ਆ। ਦੇਖੋ ਕਿੰਨੀਆਂ, ਕਿੱਦਾਂ ਸਾਰੀਆਂ ਔਰਤਾਂ ਹੀ ਆ, ਦੇਖ ਲਓ, ਹੈਂ। ਹੋਰ ਤਸਵੀਰਾਂ ਸ਼ੋਅ ਕਰਦਾ, ਸੋ ਕਰੀ ਚਲੋ ਸ਼ੇਅਰ ਤੇ ਤੁਸੀਂ ਵੀ ਦੱਸਿਓ ਤੇ ਸ਼ੁਕਰੀਆ। ਤੇ ਬਾਕੀ ਆਪਣਾ ਕੀ ਕਹਿੰਦੇ ਹੁੰਦੇ ਆ, ਤੇ ਆਹ ਦੇਖੋ, ਆਹ ਤਸਵੀਰ ਦੇਖੋ, ਹੈਂ, ਆਹ ਚਾਰ ਕੁ ਛੋਕਰੂ ਜਿਹੇ ਇਸ ਦੇ ਪੈਰ ਲੱਤਾਂ ਕਿੱਦਾਂ ਉਹ ਕਰਦੇ ਪਏ ਆ। ਉਸ ਦੇ ਹੱਥ ਦੇਖੋ, ਹੱਥ 'ਚ ਕਿੰਨਾ ਸੋਨਾ ਪਾਇਆ ਹੋਇਆ ਆ। ਕਿਸ ਦਾ ਪੈਸਾ ਆ? ਲੋਕਾਂ ਦਾ ਹੀ ਪੈਸਾ ਆ, ਸਾਰਾ ਲੋਕਾਂ ਦਾ ਹੀ ਪੈਸਾ ਆ। ਮੂਰਖ ਲੋਕਾਂ ਦੀ ਕਮੀ ਨਹੀਂ ਆਪਣੇ। ਆਹ ਸੱਤ ਜਣੇ ਇਸ ਦੀਆਂ ਲੱਤਾਂ ਬਾਹਾਂ। ਮੇਰੇ ਉਹ ਸਾਲਿਓ, ਕਦੀ ਆਪਣੇ ਮਾਪਿਆਂ ਦਾ ਕੀਤਾ ਹੈ? ਪਖੰਡੀ ਦੇ ਕਿੱਦਾਂ ਹੱਥ ਜੋੜ ਕੇ ਬੈਠੀਆਂ ਬੀਬੀਆਂ। ਯਾਰ, ਜ਼ਿਆਦਾ ਹੀ ਜ਼ਿਆਦਾ ਹੀ ਕੰਮ ਆਪਣੇ ਹੋਇਆ ਪਿਆ ਆ, ਠੀਕ ਹੈ ਨਾ? ਤੇ ਹੋਰ ਤਸਵੀਰ ਸ਼ੋਅ ਕਰਦਾ ਤੇ ਬਾਕੀ ਸ਼ੁਕਰੀਆ ਸਾਰਿਆਂ ਦਾ। ਤੇ ਆਹ ਦੇਖੋ, ਆਹ ਦੇਖੋ, ਆਹ ਕਾਲਾ ਸੂਰ ਮੇਰਾ ਸਾਲਾ ਜਿੱਤ ਗਿਆ ਨਾ ਜੰਗ ਪਲਾਸੀ ਦੀ, ਪਲਾਸੀ ਦੀ ਕਿ ਪਾਣੀਪਤ ਦੀ ਜੰਗ ਜਿੱਤ ਗਿਆ ਆ, ਫੁੱਲਾਂ ਦੇ ਹਾਰ ਪਾਈ ਜਾਂਦੇ ਆ ਇਸ ਦੇ, ਠੀਕ ਹੈ ਨਾ? ਬੀਬੀਆਂ ਹੀ ਆ, ਸਾਰੀਆਂ ਬੀਬੀਆਂ ਹੀ ਆ, ਠੀਕ ਹੈ ਨਾ? ਜਿਸ ਵੀ ਵੀਰ ਭਰਾ ਨੂੰ ਉੱਥੇ ਦਿਹਾੜੀ ਨਹੀਂ ਮਿਲਦੀ, ਵੀਰ ਭਰਾ ਮੇਰੇ, ਬਸ ਬਾਬਾ ਹੋ ਜਾਓ, ਨਜ਼ਾਰੇ ਆ ਖਾਣ ਨੂੰ, ਪੀਣ ਨੂੰ, ਘੁੰਮਣ ਨੂੰ। ਇਸ ਦੀ ਇਕੱਲੇ ਦੀ ਨਹੀਂ, ਬਾਕੀਆਂ ਦੀ ਵੀ ਆਪਾਂ ਇਦਾਂ ਹੀ ਕਰਾਉਣੀ ਆ। ਹੋਰ ਤਸਵੀਰ ਸ਼ੋਅ ਕਰਦਾ। ਸੋ ਸ਼ੁਕਰੀਆ ਜੀ, ਚਲਦੀ ਚਲਦੀ ਸ਼ੇਅਰ ਕਰੀ ਚਲੋ, ਠੀਕ ਹੈ ਨਾ? ਸੋ ਬਾਕੀ ਵੀਡੀਓ ਜ਼ਿਆਦਾ ਲੰਮੀ ਨਹੀਂ ਕਰਨੀ, ਇਹੋ ਹੀ ਕਹਿਣਾ ਸੀ ਭਈ ਇਹਨਾਂ ਮੇਰੇ ਸਾਲਿਆਂ 'ਚ ਕੋਈ ਸ਼ਕਤੀ ਨਹੀਂ ਹੁੰਦੀ, ਨਾ ਬੰਦਾ ਨਾ ਬੰਦੇ ਦੀ ਜਾਤ ਹੈ। ਦਿਸਣਾ ਇਸ ਨੇ ਹੈ ਨਹੀਂ ਜਦੋਂ ਪੈ ਗਈ ਰਾਤ, ਨਾ ਬੰਦਾ ਨਾ ਬੰਦੇ ਦੀ ਜਾਤ। ਛਿੱਤਰ ਲਾਇਆ ਹੋਵੇ ਤੇ ਮਾਰੀ ਜਾਵੇ, ਮਾਰੀ ਜਾਵੇ, ਮਾਰੀ ਜਾਵੇ, ਹੈਂ, ਠੀਕ ਹੈ ਨਾ? ਤੇ ਕਰਿਓ ਸਾਰੇ ਪਾਸੇ ਸ਼ੇਅਰ ਤੇ ਤੁਸੀਂ ਦੱਸਿਓ ਤੁਸੀਂ ਇਦਾਂ ਦੇ ਪਖੰਡੀਆਂ ਬਾਰੇ ਕੀ ਸੋਚਦੇ ਆ। ਤੇ ਬਾਕੀ ਭੇਡਾਂ ਤੇ ਪਖੰਡੀ ਬਾਬਿਆਂ ਦਾ ਕਾਲ ਇੰਦੀ ਸਵਾਲ ਤੇ ਕੀ ਕਰਕੇ ਰੱਖਣੀ ਆ ਭੇਡਾਂ ਦੀ। ਕਰਿਓ ਸ਼ੇਅਰ ਸਾਰੇ ਹੀ ਤੇ ਦੱਸਿਓ ਤੁਸੀਂ ਵੀ ਇਹਨਾਂ ਬਾਰੇ। ਹੋਰਾਂ ਪਖੰਡੀਆਂ ਦੀ ਵੀ ਰੇਲ ਆਪਾਂ ਇਦਾਂ ਹੀ ਕਰਾਂਗੇ। ਕਰ ਦਿਓ ਸ਼ੇਅਰ ਤੇ ਤੁਸੀਂ ਕੀ ਸੋਚਦੇ ਆ ਦੱਸਿਓ। ਸ਼ੁਕਰੀਆ, ਫੋਲੋ ਕਰ ਲਿਓ ਸਾਰੇ ਖਾਤਾ। ਸ਼ੁਕਰੀਆ ਜੀ। ਤੇ ਭੇਡਾਂ।